ਪਤੀ ਦਾ ਵੀਹ ਲੱਖ ਲਗਾ ਕੇ ਆਸਟ੍ਰੇਲੀਆ ਭੱਜੀ ਪਤਨੀ। ਵੀਹ ਲੱਖ ਲਵਾਤਾ ਤੇ ਹਜੇ ਵੀ ਭੱਜੀ ਹੈ, ਕਮਾਲ ਹੋ ਗਈ ਯਾਰ, ਅਗਲੀ ਫਲਾਈ ਕਰਕੇ ਗਈ ਹੈ।
ओ भाई, मारो मुझे मारो।
ਇਹ ਵੈਸੇ ਇੱਕ ਸੋਚਣ ਵਾਲੀ ਗੱਲ ਹੈ, ਜੇ ਸਾਰਿਆਂ ਦੇ ਉਹਨਾਂ ਦੇ ਪ੍ਰੋਫੈਸ਼ਨ ਦੇ ਹਿਸਾਬ ਨਾਲ ਵਿਆਹ ਹੋਣ ਲੱਗ ਗਏ। ਜੇ ਮੈਂ ਡਾਕਟਰ ਦੀ ਗੱਲ ਕਰਾਂ ਵੀ ਬਈ ਐਂਬੂਲੈਂਸ ਦੇ ਵਿੱਚ ਬਰਾਤ ਜਾਵੇ ਤੇ ਜਿਹੜੇ ਬਰਾਤੀਆਂ ਨੂੰ ਗਲੂਕੋਜ਼ ਦਿੱਤਾ ਜਾਵੇ ਤੇ ਫੋਟੋ ਦੀ ਥਾਂ ਤੇ ਕਹਿੰਦੇ ਐਕਸ-ਰੇ ਹੋਣ, ਫਿਰ ਤਾਂ ਕਮਾਲ ਹੀ ਹੋ ਜੂ।
ਅਰੇ ਬੱਸ ਕਰ ਭਾਈ।
ਕਹਿੰਦੇ ਬੈਂਡ ਬਾਜੇ ਦੇ ਨਾਲ ਬਰਾਤ ਲੈ ਕੇ ਪੁੱਜਾ ਲਾੜਾ, ਅੱਗੋਂ ਲਾੜੀ ਨਿਕਲੀ ਗੰਜੀ ਤੇ ਫਿਰ ਉੱਡ ਗਏ ਸਾਰਿਆਂ ਦੇ ਹੋਸ਼। ਸ਼ੁਕਰ ਹੈ ਗੰਜੀ ਨਿਕਲ ਗਈ, ਕੋਈ ਮੁੰਡਾ ਨਹੀਂ ਨਿਕਲਿਆ। ਅੱਜ ਕੱਲ੍ਹ ਤਾਂ ਮੁੰਡੇ ਮੁੰਡਿਆਂ ਨਾਲ ਵਿਆਹ ਕਰਾਈ ਜਾਂਦੇ ਨੇ ਤੇ ਕੁੜੀਆਂ ਕੁੜੀਆਂ ਨਾਲ, ਸਮਝ ਹੀ ਨਹੀਂ ਆਉਂਦਾ, ਉੱਤੋਂ ਕੁਛ ਹੋਰ ਤੇ ਅੰਦਰੋਂ ਕੁਛ ਹੋਰ।
तू समझा? हाँ। नहीं, तू समझा नहीं।
ਚਾਹ ਅੱਜ ਠੰਡੀ ਜਿਹੀ ਲੱਗ ਰਹੀ ਹੈ, ਮੈਨੂੰ ਲੱਗਦਾ ਇਹ ਜਿਹਦਾ ਮਿੱਠਾ ਮੁੱਠਾ ਵੀ ਨਹੀਂ। ਮੈਂ ਵੀ ਨੁਕਸ ਕੱਢੀ ਜਾਂਦੀ ਐ, ਕੋਈ ਮਸਾਲੇਦਾਰ ਤਾਂ ਹੋਇਆ ਨਹੀਂ ਨਾ ਅੱਜ। ਕਿਉਂ ਆਜੋ ਕੁਛ ਚਟਪਟਾ ਜਿਹਾ ਹੋ ਜੇ, ਮਸਾਲੇਦਾਰ ਕਰਾਰੀਆਂ ਕਰਾਰੀਆਂ ਗੱਲਾਂ ਹੋ ਜਾਣ। ਗੱਲਾਂ ਕਾਹਦੀਆਂ, ਮੈਂ ਤਾਂ ਕਰਨੀਆਂ ਹੁੰਦੀਆਂ ਚੁਗਲੀਆਂ ਤੁਹਾਡੇ ਨਾਲ, ਟਾਈਮ ਹੀ ਮਸਾਂ ਮਿਲਦਾ ਨਾ। ਚੱਲ ਅੱਜ ਦੀਆਂ ਖਬਰਾਂ ਮੈਂ ਤੁਹਾਨੂੰ ਸੁਣਾ ਦਿੰਨੀ ਆ। ਪਹਿਲਾਂ ਚਾਹ ਦਾ ਕੱਪ ਰੱਖ ਲਾਂ, ਦੇਖੀ ਕਿਤੇ ਡੋਲੀ ਨਾ ਜਾਵੇ। ਕਹਿੰਦੇ ਬੈਂਡ ਬਾਜੇ ਦੇ ਨਾਲ ਬਰਾਤ ਲੈ ਕੇ ਪੁੱਜਾ ਲਾੜਾ, ਅੱਗੋਂ ਲਾੜੀ ਨਿਕਲੀ ਗੰਜੀ ਤੇ ਫਿਰ ਉੱਡ ਗਏ ਸਾਰਿਆਂ ਦੇ ਹੋਸ਼। ਸ਼ੁਕਰ ਹੈ ਗੰਜੀ ਨਿਕਲ ਗਈ, ਕੋਈ ਮੁੰਡਾ ਨਹੀਂ ਨਿਕਲਿਆ। ਅੱਜ ਕੱਲ੍ਹ ਤਾਂ ਮੁੰਡੇ ਮੁੰਡਿਆਂ ਨਾਲ ਵਿਆਹ ਕਰਾਈ ਜਾਂਦੇ ਨੇ ਤੇ ਕੁੜੀਆਂ ਕੁੜੀਆਂ ਨਾਲ, ਸਮਝ ਹੀ ਨਹੀਂ ਆਉਂਦਾ, ਉੱਤੋਂ ਕੁਛ ਹੋਰ ਤੇ ਅੰਦਰੋਂ ਕੁਛ ਹੋਰ।
तू समझा? हाँ। नहीं, तू समझा नहीं।
ਵੈਸੇ ਅੰਤ ਹੀ ਆਇਆ ਪਿਆ ਦੁਨੀਆ ਦਾ ਤਾਂ। ਵੈਸੇ ਇੱਕ ਗੱਲ ਇਹ ਵੀ ਹੈ, ਜਿਹੜੀ ਮੈਂ ਵੀਡੀਓ ਦੇਖੀ ਉਹ 'ਚ ਸਾਥ ਨਿਭਾਉਣ ਵਾਲੇ ਨੇ ਤਾਂ ਨਿਭਾ ਹੀ ਦਿੱਤਾ ਨਾ, ਚਾਹੇ ਕੁੜੀ ਗੰਜੀ ਸੀ, ਮੁੰਡੇ ਨੇ ਵਿਆਹ ਤਾਂ ਕਰਾ ਹੀ ਲਿਆ ਕਿ ਨਹੀਂ। ਐਵੇਂ ਨੁਕਸ ਕੱਢਦੇ ਰਹਿੰਦੇ ਆਪਾਂ ਇੱਕ ਦੂਜੇ ਦੇ ਵਿੱਚ। ਠੀਕ ਹੈ, ਵੈਸੇ ਸਹੀ ਗੱਲ ਹੈ, ਕਰਾਉਣਾ ਚਾਹੀਦਾ। ਜਦੋਂ ਲਾੜੀ ਨੂੰ ਛੱਡ ਕਹਿੰਦੇ ਪੰਡਤ ਤੇ ਫਿਦਾ ਹੋ ਗਈ ਲਾੜੀ। ਇਹ ਤਾਂ ਉਹ ਗੱਲ ਹੋ ਗਈ, ਕੋਈ ਐਸਾ ਮੰਤਰ ਦੇ ਬਾਬਾ, ਘਰ ਵਾਲਾ ਖਾਂਦਾ ਖੇ ਬਾਬਾ। ਘਰ ਵਾਲੇ ਦਾ ਤਾਂ ਪਤਾ ਨਹੀਂ, ਪਰ ਕੁੜੀ ਨੇ ਤਾਂ ਖਾ ਹੀ ਲਈ ਮਠਿਆਈ। ਮੈਂ ਤੁਹਾਨੂੰ ਕੀ ਲੱਗਿਆ ਕਿ ਮੈਂ ਕੁਛ ਹੋਰ ਬੋਲੂੰਗੀ? ਕਮਾਲ ਹੋ ਗਈ। ਵੈਸੇ ਤਾਂ ਨਾ ਕੁੜੀ ਨੇ ਦਿਮਾਗ ਪੂਰਾ ਲਾ ਹੀ ਲਿਆ। ਕਿਉਂ? ਕਹਿੰਦੀ ਨਾਲੇ ਤਾਂ ਪੰਡਤ ਵਸ ਦੇ ਵਿੱਚ ਰਹੂਗਾ ਤੇ ਨਾਲੇ ਘਰ ਵਾਲਾ ਵਸ 'ਚ ਰਹੂਗਾ। ਜੇ ਘਰ ਵਾਲਾ ਇੱਧਰ ਉੱਧਰ ਕਰੂਗਾ ਤਾਂ ਫਿਰ ਪੰਡਤ ਤਾਂ ਹੈਗਾ ਹੀ ਹੈ ਨਾ ਮੰਤਰ ਮੁੰਤਰ ਵਾਸਤੇ। ਹੋਰ ਥੋੜੀ ਮੈਂ ਕੁਛ ਗਲਤ ਕਹਿੰਦੀ ਹਾਂ। ਕੁਲਵੀਰ ਜੀਰਾ ਤੇ ਚੱਲੀਆਂ ਗੋਲੀਆਂ। ਇਹ ਤਾਂ ਅਰਜਨ ਢਿੱਲੋਂ ਦੇ ਗਾਣੇ ਵਾਲੀ ਗੱਲ ਹੋ ਗਈ। ਕਹਿੰਦੇ ਆਏ ਦਿਨ ਪਾਉਂਦੇ ਆ ਪਟਾਕੇ ਨਾ ਕਰੋ, ਗੱਭਰੂ ਨੀ ਉਡੀਕਦੇ ਦੀਵਾਲੀ। ਇਹ ਗੋਲੀਆਂ ਕਦੇ ਕਿੱਥੇ ਚੱਲਦੀਆਂ, ਕਦੇ ਕਿੱਥੇ ਪਟਾਕੇ ਪੈਂਦੇ ਨੇ, ਕਦੇ ਕੋਈ ਗੈਂਗਸਟਰ ਮਾਰ ਦਿੰਦੇ ਨੇ, ਕਦੇ ਕਿਸੇ ਲੀਡਰ ਤੇ ਚਲਾ ਦਿੰਦੇ ਨੇ। ਇਹ ਤੇ ਐਂ ਹੀ ਨਹੀਂ ਸਮਝ ਆਉਂਦੀ ਵੀ ਇੱਥੇ ਮੀਂਹ ਦੀ ਥਾਂ ਤੇ ਗੋਲੀਆਂ ਦੀ ਬਰਸਾਤ ਹੀ ਹੋਈ ਜਾਂਦੀ ਹੈ। ਜ਼ਮਾਨਾ ਬਦਲ ਗਿਆ ਵੈਸੇ।
वैलेंटाइन वीक में डेटिंग ऐप से सावधान, प्यार के नाम पर बैंक अकाउंट ना हो जाए खाली। ਇਹੋ ਜਿਹਾ ਪਿਆਰ ਆ ਜਿਹੜਾ ਸੱਤ ਦਿਨਾਂ ਚ ਨੰਗ ਕਰ ਦੂ। ਵੈਸੇ ਇਹੋ ਜਿਹੇ ਪਿਆਰ ਦਾ ਫਾਇਦਾ ਕੀ?
Good question.
ਕਿਤੇ ਐਵੇਂ ਨਾ ਹੋਵੇ ਨਹੀਂ ਤੁਹਾਡੀ ਸੇਵਿੰਗ ਕਰੀ ਹੋਊਗੀ ਤੇ ਤੁਸੀਂ ਲੁੱਟੇ ਜਾਓ। ਕੋਈ ਫਾਇਦਾ ਨਹੀਂ ਬਈ ਇਸ ਪਿਆਰ ਦਾ। ਜਿਹੜਾ ਵੈਲੈਂਟਾਈਨ ਸੱਤ ਦਿਨਾਂ ਦਾ ਪਿਆਰ ਆ, ਉਹ ਕਿੱਥੇ ਤੁਹਾਡੇ ਸੱਤ ਜਨਮਾਂ ਦੇ ਵਿੱਚ ਹੋਊਗਾ? ਅਰਜਨ ਢਿੱਲੋਂ ਦੇ ਗਾਣੇ ਸੁਣਿਆ ਕਰੋ, ਸੱਤ ਜਨਮਾਂ ਦਾ ਪਿਆਰ ਕੁੜੇ, ਆ ਸੱਤ ਦਿਨਾਂ ਦੇ ਕੋਈ ਫਾਇਦਾ ਨਹੀਂ। ਫਿਰ ਨਹੀਂ ਤਾਂ ਕਿਤੇ ਇਹ ਨਾ ਹੋਵੇ ਤੁਸੀਂ ਨੰਗ ਹੋ ਜਾਓ ਤੇ ਖਾਤੇ 'ਚ ਕੁਝ ਹੋਵੇ ਨਾ, ਫਿਰ ਜਿਹਦੇ ਨਾਲ ਤੁਹਾਡਾ ਵਿਆਹ ਹੋਵੇ ਤੇ ਉਹਨੂੰ ਦੇਣ ਲਈ ਕੁਛ ਨਾ ਹੋਵੇ, ਫਿਰ ਗੱਲ ਹੋ ਜੇ ਚੰਨ ਤੇ ਪਲਾਟ ਫਿਰੇ ਲੈਣ ਨੂੰ ਤੇ ਜੇਬ ਵਿੱਚ ਭਾਣ ਰੜ ਕੇ ਭਾਣ ਵੀ ਨਹੀਂ ਮਿਲਦੀ। ਪੰਜਾਬੀਓ, ਸਾਂਭ ਲੋ ਕੰਬਲ ਤੇ ਰਜਾਈਆਂ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਆ ਥੋੜੇ ਦਿਨ ਪਹਿਲਾਂ ਗਰਮੀ ਵਾਲੇ ਸੂਟ ਕੱਢੇ ਸੀਗੇ ਵੀ ਮੈਂ ਕਿਹਾ ਵੀ ਚੱਲ ਸੂਟ ਸਾਟ ਪਾ ਕੇ ਬਾਹਰ ਬੂਰ ਜਾਈਏ, ਧੁੱਪ ਧੱਪ ਨਿਕਲੀ ਹੋਈ ਹੈ। ਆ ਹੁਣ ਸੂਰਜ ਦੇਖ ਲਓ, ਇਹਨੇ ਹੋਰ ਹੀ ਮਾਹੌਲ, ਆਪ ਹੀ ਨਹੀਂ ਨਿਕਲਣ ਦਾ ਨਾਮ ਲੈ ਰਿਹਾ। ਐਡੀ ਠੰਡ ਹੋ ਗਈ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੌਸਮ ਹੀ ਐਡਾ ਬਦਲੀ ਜਾਂਦਾ ਬਾਰ-ਬਾਰ ਹੈ। ਬੰਦਾ ਕਰੇ ਤਾਂ ਕਰੇ ਕੀ, ਹੁਣ ਤਾਂ ਰੱਬ ਤੇ ਵੀ ਭਰੋਸਾ ਜਿਹਾ ਨਹੀਂ ਰਿਹਾ। ਰਾਸ਼ਟਰਪਤੀ ਭਵਨ ਦੇ ਵਿੱਚ ਪਹਿਲੀ ਵਾਰ ਹੋਵੇਗਾ ਵਿਆਹ। ਕਿਆ ਬਾਤ ਹੈ, ਫਿਰ ਤਾਂ ਬਈ ਜੇ ਪੈਲਸ ਵਾਲੇ ਘਾਟੇ 'ਚ ਜਾਣਗੇ ਜੇ ਐਂ ਵਿਆਹ ਹੋਣ ਲੱਗੇ। ਵੈਸੇ ਇੱਕ ਸੋਚਣ ਵਾਲੀ ਗੱਲ ਹੈ, ਜੇ ਸਾਰਿਆਂ ਦੇ ਉਹਨਾਂ ਦੇ ਪ੍ਰੋਫੈਸ਼ਨ ਦੇ ਹਿਸਾਬ ਨਾਲ ਵਿਆਹ ਹੋਣ ਲੱਗੇ, ਜੇ ਮੈਂ ਡਾਕਟਰ ਦੀ ਗੱਲ ਕਰਾਂ ਵੀ ਬਈ ਐਂਬੂਲੈਂਸ ਦੇ ਵਿੱਚ ਬਰਾਤ ਜਾਵੇ ਤੇ ਜਿਹੜੇ ਬਰਾਤੀਆਂ ਨੂੰ ਗਲੂਕੋਜ਼ ਦਿੱਤਾ ਜਾਵੇ ਤੇ ਫੋਟੋ ਦੀ ਥਾਂ ਤੇ ਕਹਿੰਦੇ ਐਕਸ-ਰੇ ਹੋਣ, ਫਿਰ ਤਾਂ ਕਮਾਲ ਹੀ ਹੋ ਜੂ।
ਅਰੇ ਬੱਸ ਕਰ ਭਾਈ।
ਹੁਣ ਤੁਸੀਂ ਕਹੋਗੇ ਕਿ ਪੱਤਰਕਾਰਾਂ ਦੇ ਵਿਆਹ ਵੀ ਆਨਲਾਈਨ ਹੋਣੇ ਚਾਹੀਦੇ ਨੇ ਟੀਵੀ ਤੇ, ਪਰ ਇਹ ਗੱਲਾਂ ਵੈਸੇ ਕਹਿਣ 'ਚ ਚੰਗੀਆਂ ਲੱਗਦੀਆਂ, ਕਰਨੀਆਂ ਥੋੜ੍ਹੀ ਆ। ਹਰੇਕ ਦੀ ਆਪਣੀ ਆਪਣੀ ਇੱਛਾ, ਜਿਹਨੇ ਜਿਵੇਂ ਕਰਾਉਣਾ ਕਰਾਓ, ਅਸੀਂ ਥੋੜ੍ਹੀ ਦੱਸਣਾ ਹੁਣ ਅਸੀਂ ਕਿਵੇਂ ਕਰਾਉਣਾ। ਪੰਜਾਬ ਦੇ ਕਿਸਾਨਾਂ ਤੇ ਇੱਕ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ। ਇੱਥੇ ਤਾਂ ਨਾ ਦੇਸ਼ ਕਰਜ਼ਾਈ ਹੋਇਆ ਪਿਆ, ਤੁਸੀਂ ਕਿਸਾਨਾਂ ਦੀ ਗੱਲ ਕਰ ਰਹੇ ਹੋ। ਵੈਸੇ ਹੱਥ ਤੁਹਾਡਾ ਹੀ ਹੈ, ਘੁੱਟ ਕੇ ਚੱਲੋ, ਕਿੱਡੀ ਕੀ ਲੋੜ ਹੈ ਐਵੇਂ ਪੰਗੇ ਲੈਣ ਦੀ, ਮਹਿੰਗੇ ਮਹਿੰਗੇ ਸ਼ੌਕ ਉਹ ਕਰਨ ਦੀ, ਥੋੜ੍ਹਾ ਜਿਹਾ ਕੰਟਰੋਲ ਕਰ ਲਓ।
ਅੱਛਾ।
ਕਰਜ਼ੇ ਤਾਂ ਤੁਸੀਂ ਲਏ ਆ ਤੇ ਭਰਨੇ ਤਾਂ ਤੁਸੀਂ ਆ ਨਾ, ਫਿਰ ਹਿਸਾਬ ਨਾਲ ਚੱਲ ਲਓਗਾ ਥੋੜ੍ਹਾ ਜਿਹਾ। ਪਤੀ ਨਾਲ ਵੀਹ ਲੱਖ ਲਗਾ ਕੇ ਆਸਟ੍ਰੇਲੀਆ ਭੱਜੀ ਪਤਨੀ। ਵੀਹ ਲੱਖ ਲਵਾਤਾ ਤੇ ਹਜੇ ਵੀ ਭੱਜੀ ਹੈ, ਕਮਾਲ ਹੋ ਗਈ ਯਾਰ, ਅਗਲੀ ਫਲਾਈ ਕਰਕੇ ਗਈ ਹੈ।
ਓ ਭਾਈ ਮਾਰੋ ਮੁਝੇ ਮਾਰੋ।
ਪਤੀ ਕਹਿੰਦਾ ਮੈਂ ਤੇਰੇ ਤੇ ਵੀਹ ਲੱਖ ਲਾਵਾਂ, ਕੁੜੀ ਕਹਿੰਦੀ ਮੈਂ ਫਲਾਈ ਕਰਕੇ ਆਸਟ੍ਰੇਲੀਆ ਜਾਵਾਂ। ਅਗਲੀ ਜਹਾਜ਼ ਤੇ ਚੜ੍ਹ ਕੇ ਗਈ ਹੈ, ਵੀਹ ਲੱਖ ਲਾ ਕੇ ਗਈ ਹੈ, ਤੁਸੀਂ ਐਵੇਂ ਕਰੀ ਜਾਂਦੇ ਹੋ। ਇਹ ਵੀ ਕਮਲੇ ਹੀ ਨੇ ਵੀ ਵੀਹ ਲੱਖ ਲਾਉਣ ਨਾਲੋਂ ਚੰਗਾ ਆਪ ਕਰ ਲਓ ਐਲਟਸ।
ਆਪ ਕਰ ਲਓ ਐਲਟਸ।
ਚੰਗੇ ਭਲੇ ਬਚ ਜਾਓਗੇ। ਹੁਣ ਐਵੇਂ ਹੁਣ ਰੋਂਦਾ ਫਿਰਦਾ ਵਿਚਾਰਾ, ਕੀ ਕਰੇ, ਜ਼ਮਾਨਾ ਮਾੜਾ, ਆਪ ਪੜ੍ਹ ਲਓ, ਕੋਈ ਫਾਇਦਾ ਨਹੀਂ। ਵੈਸੇ ਟਾਈਮ ਤਾਂ ਮੇਰਾ ਵੀ ਫਲਾਈ ਕਰਨ ਦਾ ਹੋ ਹੀ ਗਿਆ, ਕਿਉਂ ਨਾ ਮੈਂ ਜਾਵਾਂ, ਕਿਉਂਕਿ ਫਿਰ ਪ੍ਰੋਗਰਾਮ ਅਗਲਾ ਵੀ ਤਾਂ ਲੈ ਕੇ ਆਉਣਾ ਕਿ ਨਹੀਂ। ਸੋ ਫਿਰ ਮਿਲਦੇ ਹਾਂ ਜੀ ਅਗਲੀ ਵਾਰੀ। ਚਾਹ ਵੀ ਠੰਡੀ ਹੋ ਗਈ।